ਹੋਂ ਦਾ ਕਤਲ ਹੋਇਆ ਪਿੱਛੇ ਕਰ ਲੋਗਾ ਬਿਲਕੁਲ ਸਰਕਾਰੀ ਕਤਲ ਹੈਗਾ ਜੀ ਹੋਰ ਕੀ ਹੈ ਇੱਕ ਸਰਕਾਰ ਨੇ ਕਤਲ ਕੀਤਾ ਹੈ ਤੇ ਸੂਬੇ ਦੀ ਸਰਕਾਰ ਨੇ ਹਿਫਾਜ਼ਤ ਨਹੀਂ ਕੀਤੀ ਪਰਚਾ ਨਹੀਂ ਦਰਜ ਕੀਤਾ ਤੇ ਜਿਹੜਾ ਕੁਝ 2.5 ਸਾਲ 3 ਸਾਲ ਪਹਿਲੇ ਹੋਇਆ ਸੀ ਜਿੱਥੇ 600 ਕਿਸਾਨ ਸ਼ਹੀਦ ਹੋ ਗਏ ਸੀ ਉਸ ਟਾਈਮ ਵੀ ਕੀ ਹੋਇਆ ਕਾਂਗਰਸੀਆਂ ਨੇ ਜੇ ਅਗਵਾਈ ਕੀਤੀ ਹੁੰਦੀ ਜਦ ਕਾਲੇ ਕਾਨੂੰਨ ਬਣ ਰਹੇ ਸੀਗੇ ਉਸ ਟਾਈਮ ਕੈਪਟਨ ਅਮਰਿੰਦਰ ਸਿੰਘ ਕਮੇਟੀ ਦਾ ਹਿੱਸਾ ਸੀ ਜੇ ਉਸ ਟਾਈਮ ਉਹਨੂੰ ਦਿਵਾ ਲਿਆ ਹੁੰਦਾ ਕਿ ਨਹੀਂ ਪੰਜਾਬ ਨੂੰ ਨਹੀਂ ਇਸ ਐਮਤ ਹੋਗਾ ਤੇ ਕਾਨੂੰਨ ਕਦੇ ਆਉਂਦਾ ਹੀ ਨਹੀਂ ਉਦੇ ਬਾਅਦ ਜਦ ਆ ਗਏ ਤੇ ਫਿਰ ਕਿਸਾਨਾਂ ਨੂੰ ਆਪਣੇ ਹਾਲ ਚ ਛੱਡਦਾ ਜਾਓ ਆਪਦੀ ਲੜਾਈ ਖੁਦ ਲੜੋ ਇੱਕ ਵਾਰੀ ਨਿਕਲ ਕੇ ਕਾਂਗਰਸ ਨਹੀਂ ਆਈ ਉਹਨਾਂ ਦਾ ਮਸਲਾ ਹੱਲ ਕਰਨ ਵਾਸਤੇ ਡੇਢ ਸਾਲ ਬੈਠੇ ਰਹੇ ਸ਼ਹੀਦ ਹੋ ਗਏ ਨਾ ਕਾਂਗਰਸੀਆਂ ਨੇ ਕੁਝ ਕੀਤਾ 600 ਕਿਸਾਨ ਮਰਵਾਤੇ ਤੇ ਅੱਜ ਇਹ ਸਰਕਾਰ ਵੀ ਉਹੀ ਕੁਝ ਕਰ ਰਹੀ ਹੈ ਇਹਨਾਂ ਨੇ ਤਾਂ ਹੋਰ ਵੀ ਹੱਦਾਂ ਪਾਰ ਕਰਤੀਆਂ ਕਦੇ ਸੁਨਿਆ ਨਹੀਂ ਕਿ ਨਾਲ ਦੇ ਸੂਬੇ ਦੀ ਸਰਕਾਰ ਤੁਹਾਡੇ ਜ਼ਮੀਨ ਦੇ ਅੰਦਰ ਆ ਕੇ ਤੁਹਾਡੇ ਲੋਕਾਂ ਦੇ ਉੱਤੇ ਅਟੈਕ ਕਰੇ ਤੇ ਤੁਸੀਂ ਆਪਣੇ ਘਰਾਂ ਵਿੱਚ ਬੜੇ ਬਨੇ ਬੈਠੋ ਤੁਹਾਡੀ ਪੁਲਿਸ ਕੀ ਕਰ ਰਹੀ ਹੈਗੇ ਜੇ ਸਾਡੀ ਜ਼ਮੀਨ ਦੇ ਵਿੱਚ ਡਰੋਨ ਦੇ ਰਾਹੀਂ ਸਾਡੇ ਬੰਦਿਆਂ ਨੂੰ ਮਾਰਿਆ ਜਾ ਰਿਹਾ ਹੈਗਾ ਅਥਰੂ ਗੈਸ ਸਿੱਟੇ ਜਾ ਰਹੇ ਨੇ ਅੱਜ ਗੋਲੀ ਦੇ ਨਾਲ ਸਾਡਾ ਇੱਕ ਨੌਜਵਾਨ ਮਰ ਗਿਆ ਤੇ ਫਿਰ ਉਹਦੇ ਪਰਚਾ ਵੀ ਨਾ ਦਰਜ ਹੋਏ ਜਿਨੇ ਮਾਰੀਏ ਉਹਦੀ ਕੋਈ ਜਾਂਚ ਵੀ ਨਾ ਬਿਠਾਈ ਜਾਏ ਪਰਿਵਾਰ ਤਾਂ ਕੋਈ ਪਹੁੰਚ ਵੀ ਨਾ ਕਰੇ ਤੇ ਇਹ ਸਰਕਾਰ ਹੈ ਕਿ ਕੀ ਚੀਲਾ ਰਹੇ ਭਗਵੰਤ ਜੀ ਸੰਡਰ ਕਰਕੇ ਨੇ ਨਹੀਂ ਭਗਵੰਤ ਜੀ ਸਿੱਧੇ-ਸਿੱਧੇ ਇਸ ਕਤਲ ਵਾਸਤੇ ਜ਼ਿੰਮੇਵਾਰ ਹੈ ਕਿਉਂਕਿ ਕਾਤਲ ਜਿਹੜੇ ਹੈਗੇ ਉਹਨਾਂ ਨੂੰ ਤੁਸੀਂ ਰੋਕਿਆ ਨਹੀਂ ਇਹ ਕਤਲ ਹੋਇਆ ਕਿਉਂਕਿ ਤੁਸੀਂ ਆਪਦੀ ਜ਼ਿੰਮੇਵਾਰੀ ਨਹੀਂ ਨਿਭਾਈ ਤੇ ਅਜ ਵੀ ਨ ਨਬਾਰੇ ਉਹ ਇਹਨੂੰ ਕੁਰਸੀ 'ਚ ਬੈਠਣ ਦਾ ਹੱਕ ਕੀ ਰਹਿ ਗਿਆ ਜੇ ਇਹ ਕਾਨੂੰਨ ਵਿਵਸਾਹ ਅਜ ਪੰਜਾਬ ਦੇ ਹਾਲਾਤ ਖਰਾਬ ਕੀਤੇ ਛਾਰੇ ਨੇ ਜਾਨ ਬੂਝ ਕੇ ਪੰਜਾਬੀਆਂ ਨੂੰ ਸਾਡੇ ਨੌਜਵਾਨਾਂ ਨੂੰ ਕਿਸਾਨਾਂ ਨੂੰ ਇੱਕ ਰੰਗਤ ਦਿੱਤੀ ਜਾ ਰਹੀ ਹੈ ਇਹ ਕੇਂਦਰ ਦੀ ਸਰਕਾਰ ਦੇ ਆਦੇਸ਼ 'ਚ ਹੋ ਰਿਹਾ ਹੈ ਕਿ ਆਪ ਉਹਨਾਂ ਦੇ ਨਾਲ ਰਲ ਮਿਲ ਕੇ ਕਰ ਰਿਹਾ ਹੈ ਇਹ ਤਾਂ ਜਵਾਬ ਉਹ ਹੀ ਦੇ ਸਕਦੇ ਲੇਕਿਨ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਦੇਸ਼ ਦੀ ਸਰਕਾਰ ਨੇ ਧੱਕਾ ਕੀਤਾ ਸਾਡੇ ਪੰਜਾਬੀਆਂ ਦੇ ਨਾਲ ਕਿਸਾਨਾਂ ਦੇ ਨਾਲ ਜਿਹੜਾ 3 ਸਾਲ ਪਹਿਲੇ ਉਹਨਾਂ ਨੇ ਵਾਅਦਾ ਤੋਂ ਅਸੀਂ ਤਾਂ ਉਹ ਹੀ ਮੰਗ ਰਹੇ ਨਾ ਕਿ ਜਿਹੜਾ ਤੁਸੀਂ ਵਾਦਾ ਕੀਤਾ ਉਸ ਵਾਦੇ ਨੂੰ ਪੂਰਾ ਕਰੋ। ਤਾਂ ਕਈ ਵਾਰੀ ਪਰਮਣ ਚਾਹੀਏ ਗੱਲ ਚੱਕ ਚੁੱਕੀਆਂ। ਤੇ ਇਹ ਵਾਦਾ ਪੂਰਾ ਕਰਾਉਂਦਾ ਕਿਹਦਾ ਫਰਜ਼ ਬੰਦਾ ਸੀ ਕਿ ਸਵੇ ਦੀ ਸਰਕਾਰ ਜਾ ਕੇ ਅਗਵਾਈ ਕਰੇ। ਲੇਕਿਨ ਇਹਨਾਂ ਨੂੰ ਤਾਂ ਆਪਦੀ ਕੁਰਸੀਆਂ ਦੀ ਇੰਨੀ ਪਈ ਹੋਈ ਹੈ ਕਿ ਅੱਜ ਵੀ ਜਦ ਇੰਨਾ ਤੱਕਾ ਹੋ ਰਿਹਾ ਹੈ। ਗਵਾਂਡ ਦੇ ਸੂਬੇ ਵਾਲੇ ਸ਼ਰਿਆਮ ਪੁਲਿਸ ਦੀ ਨਾਲ ਆਪਣੇ ਬੰਦੇ ਚੱਕ ਰਹੇ ਨੇ, ਕੁੱਟ ਰਹੇ ਨੇ, ਮਾਰ ਰਹੇ ਨੇ, ਜ਼ਖਮੀ ਕਰ ਰਹੇ ਨੇ। ਤੁਸੀਂ ਹੁਣ ਵੀ 3-4 ਦਿਨ, 5-6 ਦਿਨ ਹੋ ਗਏ ਤੁਸੀਂ ਹੁਣ ਵੀ ਆਪਣੀ ਮੂੰਹੇ ਤਾਲਾ ਲਾਏ ਆ ਆਪਣੀ ਕੁਰਸੀ ਤਾਂ ਹੀ ਸੀਮਤ ਬੈਠੇ ਹੋ। ਇਹ ਇਹਨੂੰ ਸਰਕਾਰ ਕਹਿੰਦੇ ਆ ਤੁਹਾਨੂੰ ਕੀ ਲੱਗਦਾ ਸੰਭਵ ਹੈ ਕਿ ਜਿਹੜੇ ਕਿਸਾਨ ਮੰਗਾ ਮੰਗ ਰਹੇ ਨੇ ਜਾਂ ਵਾਅਦੇ ਕਹਿ ਰਹੇ ਨੇ ਇਹ ਪਾਰਲੀਮੈਂਟ ਸੈਸ਼ਨ ਖਤਮ ਹੋ ਗਿਆ ਅੱਗੇ ਥੋੜੀ ਦਿਨਾਂ ਤੱਕ ਕੋਡ ਆਫ ਕੰਡਕਟ ਲੱਗ ਜਾਏਗਾ ਕਾਨੂੰਨ ਬਣ ਸਕਦਾ ਕੋਈ ਸੰਭਵ ਹੈ ਦੇਖੋ ਬਣਨ ਨੂੰ ਤਾਂ ਆਰਡੀਨੈਂਸ ਹਰ ਵੀਡਨਸਡੇ ਨੂੰ ਕੈਬਨਿਟ ਮੀਟਿੰਗ 온 ਦੀ ਆਰਡੀਨੈਂਸ ਮਿੰਟ ਚ ਆ ਸਕਦਾ ਹੈਗਾ ਪਹਿਲੇ ਵੀ ਆਇਆ ਹੀ ਸੀ ਨਾ ਜੀ ਤੇ ਆ ਸਕਦਾ ਹੈ ਪਰ ਇਹ ਦੋਨੋਂ ਸੁਪੇਦੀ ਤੇ ਕੇਂਦਰ ਦੀ ਸਰਕਾਰ ਜਾਣ ਬੁਝ ਕੇ ਲੰਮਾ ਖਿੱਚ ਰਹੀ ਹੈ ਕਿ ਜਾਪਤਾ ਲੱਗ ਜਾਏ ਜਾਬਤਾ ਲੱਗ ਜਾ ਮਸਲਾ ਸਾਰਾ ਮੁੱਕ ਜਾਊਗਾ ਕਿਸਾਨਾਂ ਨੂੰ ਉੱਠ ਕੇ ਜਾਣਾ ਪਊਗਾ ਇਹ ਕਿਸਾਨਾਂ ਦੇ ਨਾਲ ਇੱਕ ਵਾਰ ਫੇਰ ਬੇਇਨਸਾਫੀ ਬੇਇਨਸਾਫੀ ਤੇ ਧੋਖਾ ਜਿਵੇਂ 3 ਸਾਲ ਪਹਿਲੇ ਕਾਂਗਰਸੀਆਂ ਨੇ ਕੀਤਾ ਉਹੀ ਆਮ ਆਦਮੀ ਪਾਰਟੀ ਕਰ ਰਹੀ ਤੁਸੀਂ ਕਹਿ ਰਹੇ ਲੀਗਲ ਟੀਮ ਬਣਾ ਰਹੇ ਹੋ ਤੁਸੀਂ ਪਰਿਵਾਰ ਵੱਲੋਂ ਪਰਿਵਾਰ ਨੂੰ ਕੀ ਤੁਹਾਡੇ ਵੱਲੋਂ ਇਨਕੀ ਪਾਰਟੀ ਵੱਲੋਂ ਕੀ ਨਿਸ਼ਾਨਾ ਤੁਸੀਂ ਕਹਿ ਰਹੇ ਲੀਗਲ ਟੀਮ ਬਣਾ ਰਹੇ ਅਸੀਂ ਨਹੀਂ ਮੈਂ ਮਲੂਕਾ ਸਾਹਿਬ ਦੇ ਨਾਲ ਆਹੀ ਮਸਲਾ ਕਰ ਰਹੀ ਸੀ ਕਿ ਜੇ ਅੱਜ ਤਾਂ ਇਹ ਪਰਚਾ ਵੀ ਕੋਈ ਕਤਲ ਮਰਡਰ ਹੋਇਆ ਹੈ ਕਤਲ ਹੋਇਆ ਗੋਲੀ ਲੱਗੀ ਹੈ ਪਰਚਾ ਤਾਂ ਦਰਜ ਹੋਣਾ ਇਹ ਤਾਂ ਇਹ ਤਾਂ ਰਾਈਟ ਹੈਗਾ ਹੱਕ ਕਾਨੂੰਨਕੈਂ ਤਾਂ ਅਕੀ ਦਰਜ ਹੋਣਾ ਚਾਹੀਦਾ ਲੇਕਿਨ 24 ਘੰਟੇ ਹੋ ਗਏ ਉਸ ਤੋਂ ਵੱਧ ਹੋ ਗਏ ਅਜ ਤਾਈਂ ਪਰਚਾ ਨਹੀਂ ਦਰਜ ਹੋਇਆ ਇਹਦਾ ਮਤਲਬ ਲੁਕੋਇਆ ਛੁਪੋਇਆ ਜਾ ਰਹਾ ਕਿਸੇ ਦੀ ਮਦਦ ਕੀਤੀ ਜਾ ਰਹੀ ਹੈ ਤੇ ਜੇ ਸਰਕਾਰ ਆਪਣਾ ਫਰਜ਼ ਨਹੀਂ ਕਰਦੀ ਤਾਂ ਫਿਰ ਸ਼ਰੋਧੀਆਂ ਅਕਾਲੀ ਦਲ ਅੱਗੇ ਹੋ ਕੇ ਅਗਵਾਈ ਕਰੋਗੇ ਅਸੀਂ ਆਪਣੇ ਵਕੀਲਾਂ ਨਾਲ ਮਿਲ ਕੇ ਸਾਹਮਣੇ ਕਿਹਾ ਕਿ ਜੇ ਕੋਰਟੇ ਜਾਣਾ ਪਿਆ ਹਾਈ ਕੋਰਟ ਜਾਣਾ ਪਿਆ ਪੱਤਰਕਾਰ ਵੀ ਇਹ ਕੁੱਟੇ ਆ ਕੁਛ ਬਿહોਸ਼ ਵੀ ਹੋਏ ਆ ਆਪਣੇ ਪੰਜਾਬ ਦੇ ਪੱਤਰਕਾਰ ਸੀ ਉੱਥੇ ਤੇ 6-7 ਲੜਕੇ ਵੀ ਆ ਜਿਨ੍ਹਾਂ ਨੂੰ ਬੰਦਕ ਬਣਾ ਕੇ ਲੈ ਕੇ ਗਿਆ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਛਡਾਣਾ ਚਾਹੀਦਾ ਆਪਣੀ ਸਰਕਾਰ ਨੂੰ ਨਹੀਂ ਬਿਲਕੁਲ ਜੇ ਸਰਕਾਰ ਆਪਣਾ ਫਰਜ਼ ਅਦਾ ਨਹੀਂ ਕਰੋਗੇ ਤਾਂ ਫਿਰ ਕਾਨੂੰਨ ਦਾ ਸਹਾਰਾ ਲੈ ਕੇ ਜੋ ਕਾਨੂੰਨੀ ਹੱਕ ਬੰਦਾ ਹੈ ਉਹਦੀ ਲੜਾਈ ਲੜਨ ਵਾਸਤੇ ਅਕਾਲੀ ਦਲ ਜ਼ਰੂਰ ਅੱਗੇ ਆਉਗੀ ਭਾਵੇਂ ਪੱਤਰਕਾਰਾਂ ਦਾ ਹੱਕ ਹੋਏ ਭਾਵੇਂ ਸਾਡੇ ਨੌਜਵਾਨਾਂ ਜਿਨ੍ਹਾਂ ਨੂੰ ਚੱਕ ਕੇ ਲੈ ਗਏ ਜਾਂ ਫਿਰ ਸ਼ੁਕਰਮਨ ਇਹੋ ਜਿਹੇ ਨੌਜਵਾਨ ਮੁੰਡੇ ਜਿਨ੍ਹਾਂ ਦਾ ਇੱਕ ਵੈਨ ਚਲਾ ਕੇ ਗੁਜ਼ਾਰਾ ਕਰਦੇ ਨੇ ਇੱਕ ਜਵਾਨ ਪੁੱਤ ਜਿਹੜਾ ਸਹਾਰਾ ਬੰਦਾ ਹੈ ਪਰਿਵਾਰ ਦਾ ਅੱਜ ਉਹ ਤੁਰ ਗਿਆ ਤੇ ਕੋਈ ਇਨਸਾਫ ਹੀ ਨਹੀਂ ਹੋਤਾਂ ਮੌਤ ਦਾ ਕੋਈ ਮੁੱਲ ਹੀ ਨਹੀਂ ਏ ਭਗਵੰਤਮਾਨ ਇੰਨੇ ਆਪਣੇ ਅਹੰਕਾਰ ਜਾਂ ਆਪਣੇ ਪਾਵਰ ਦੇ ਨਸ਼ੇ ਵਿੱਚ ਇੰਨਾ ਆ ਨਾ ਹੋਇਆ ਪਿਆ ਕਿ ਕਿਸੇ ਗਰੀਬ ਦਾ ਦੁੱਖ ਵੀ ਨਹੀਂ ਦੱਸਾ ਹੁਣ ਇਹ ਵੀ ਜਿਹੜੀਆਂ ਫੋਟਾਂ ਸੀ ਟਰੈਕਟਰਾਂ ਦੇ ਲੱਗੀਆਂ ਹੋਈਆਂ ਟਰਾਲੀਆਂ ਤੇ ਗੁਰੂਆਂ ਦੀਆਂ ਸਾਰੀਆਂ ਗੱਲਾਂ ਆ ਗਿਆ ਵਿੱਚ ਸਾਰੇ ਜਿਹੜੇ ਲਿੰਗਰ ਸੀ ਉਹ ਵੀ ਖਿਲਾਰੇ ਗਏ ਮਰ ਪੱਖੋਂ ਇਹ ਮੇਰਾ خیال ਸਿੱਖਾਂ ਨੂੰ ਪੰਜਾਬ ਪੰਜਾਬੀਆਂ ਨੂੰ ਇੱਕ ਤਰੀਕੇ ਦੇ ਨਾਲ ਜਲੀਲ ਕਰਨ ਵਾਲੀ ਗੱਲ ਹੈ ਦਬਾਇਆ ਕੁਚਲਿਆ ਜਾ ਰਹਾ ਹੈ ਉਹਨਾਂ ਦੇ ਉੱਤੇ ਅਟੈਕ ਕੀਤਾ ਜਾ ਰਹਾ ਹੈ ਲੇਕਿਨ ਇਹ ਤਾਂ ਜਲੀਲ ਕਰਕੇ ਇਹ ਆ ਤਾਂ फडਕਾਣ ਦੀ ਸਾਜ਼ਿਸ਼ ਹੈ ਕੀ ਹੈਗੀ ਹੈ ਤਾਂ ਅੰਦਰ ਦੀ ਗੱਲ ਉਹ ਹੀ ਜਾਣਦੇ ਨੇ ਚਲੋ ਜੀ ਥੈਂਕ ਯੂ ਬਈ ਠੀਕ ਹੈ ਜੀ ਧੰਨਵਾਦ